ਸ਼ਾਹੀ ਸ਼ਹਿਰ ਪਟਿਆਲਾ ਦੇ ਲੋਕ ਵੀ ਇੰਨੀ ਦਿਨੀ ਗੰਦਾ ਪਾਣੀ ਪੀਣ ਲਈ ਮਜਬੂਰ ਨੇ। ਇੱਥੋਂ ਦੇ ਬਿਸ਼ਨ ਨਗਰ ਇਲਾਕੇ ਦੇ ਲੋਕ ਇਸ ਤਪਦੀ ਗਰਮੀ 'ਚ ਵੀ ਟੂਟੀਆਂ ਦਾ ਗੰਦਾ ਪਾਣੀ ਪੀ ਰਹੇ ਨੇ, ਜਿਸ ਕਾਰਨ ਇਹ ਲਗਾਤਾਰ ਬਿਮਾਰੀਆਂ ਦੇ ਸ਼ਿਕਾਰ ਵੀ ਹੋ ਰਹੇ ਨੇ। ਹਾਲਾਂਕਿ ਇਹਨਾਂ ਸਮੱਸਿਆਵਾਂ ਤੋਂ ਤੰਗ ਆ ਕੇ ਇੱਥੋਂ ਦੇ ਮੇਅਰ ਖਿਲਾਫ ਪ੍ਰਦਰਸ਼ਨ ਵੀ ਕੀਤਾ ਗਿਆ, ਪਰ ਬਾਵਜੂਦ ਇਸ ਦੇ ਮੇਅਰ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ।
ਪਾਣੀ ਗੰਦਾ ਬਿਲਕੁਲ ਆ ਰਿਹਾ ਹੈਗਾ ਔਰ ਸਾਰੇ ਬੱਚੇ, ਅਸੀਂ ਸਾਰੇ ਇਹੀ ਪੀਂਦੇ ਹਾਂ। ਮੰਮੀ ਵੀ ਪੀਂਦੀ ਹੈ, ਸਾਡੇ ਹੋਰ ਹੈਗੇ ਘਰ ਦੇ ਮੈਂਬਰ, ਸਾਰੇ ਇਹੀ ਪੀਂਦੇ ਆ। ਸਾਰਾ ਕੰਮ ਅਸੀਂ ਇਸੀ ਤੋਂ ਕਰਦੇ।
हमारी इतनी वही नहीं है कि हम इनकम के हम वो लगा सकें अपने फ़िल्टर। बस यही पानी से सारा काम करते हैं, खाना बनाना, आटा गूंदना, जो भी कुछ है सारा इसी से ही करते हैं, कपड़े धोना सारा इसी से ही करते हैं पानी से। कभी और इसमें थोड़े छोटे छोटे कीड़े भी निकले पानी के अंदर।
ਮੈਂ ਇੱਕ ਤਾਂ 8-9 ਮਹੀਨੇ ਹੋ ਗਏ ਨੇ ਤੇ ਯਕਾ ਕਦੇ ਪੇਟੇ ਦਰਦ, ਉਲਟੀਆਂ, ਦੋ ਤਿੰਨ ਵਾਰ ਤੇ ਉਲਟੀਆਂ ਉਲਟੀਆਂ ਹੋਈਆਂ। ਪਾਣੀ 'ਚ ਕਦੇ ਤੇ ਬਜਰੀ ਆ ਜਾਂਦੀ ਸੀ, ਕਦੇ ਰੇਤਾ ਬਰੀਕ ਬਰੀਕ ਜੀ ਜੀਤਾ ਮੈਂ ਕੀੜੇ ਕੂੜੇ ਜੇ ਪਤਾ ਨਹੀਂ।
ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਪਾਣੀਆਂ ਨੂੰ ਕਿਸੇ ਹੋਰ ਸੂਬੇ ਨੂੰ ਨਾ ਦੇਣ ਦੇ ਹੱਕ 'ਚ ਹੈ ਤੇ ਉੱਥੇ ਹੀ ਪੰਜਾਬ 'ਚ ਉਹਨਾਂ ਦੀ ਭਾਈਵਾਲ ਪਾਰਟੀ ਬੀਜੇਪੀ ਦਾ ਪੰਜਾਬ ਦੇ ਪਾਣੀਆਂ ਤੇ ਵੱਖਰੇ ਸਟੈਂਡ ਹੈ। ਬੀਜੇਪੀ ਦੇ ਸੀਨੀਅਰ ਆਗੂ ਬਲਰਾਮ ਜੀ ਦਾਸ ਟੰਡਨ ਨੇ ਕਿਹਾ ਹੈ ਕਿ ਪੰਜਾਬ ਦੇ ਵਾਧੂ ਪਾਣੀਆਂ ਨੂੰ ਵੰਡਿਆ ਜਾਣਾ ਚਾਹੀਦਾ ਹੈ ਤਾਂ ਜੋ ਦੇਸ਼ 'ਚ ਜਿਨ੍ਹਾਂ ਹਿੱਸਿਆਂ 'ਚ ਸੋਕਾ ਪੈਂਦਾ ਹੈ, ਉਹਨਾਂ ਨੂੰ ਪਾਣੀ ਮਿਲ ਸਕੇ।
ਕਿ ਜਿੰਨੇ ਪਾਣੀ ਦੀ ਸਾਨੂੰ ਇਰੀਗੇਸ਼ਨ ਵਾਸਤੇ ਜਾਂ ਦੂਸਰੀਆਂ ਜ਼ਰੂਰਤਾਂ ਦੇ ਵਾਸਤੇ ਜਿੰਨੇ ਪਾਣੀ ਦੀ ਜ਼ਰੂਰਤ ਹੈ, ਉਹਦਾ 100% ਪਹਿਲਾਂ ਸਾਨੂੰ ਮਿਲਣਾ ਚਾਹੀਦਾ ਪੰਜਾਬ ਨੂੰ। ਉਹਦੇ ਇਲਾਵਾ ਅਗਰ ਕੋਈ ਬਚ ਜਾਂਦਾ ਹੈ ਤੇ ਕੋਈ ਅਸੀਂ ਪਾਕਿਸਤਾਨ ਨੂੰ ਨਹੀਂ ਦੇਣਾ, ਕੋਈ ਚੀਨ ਨੂੰ ਨਹੀਂ ਦੇਣਾ, ਹਿੰਦੁਸਤਾਨ ਦੀ ਦੂਸਰੀ ਸਟੇਟ ਨੂੰ ਵੀ ਅਗਰ ਉਹਨਾਂ ਦੇ ਕੰਮ ਆ ਜਾਏ ਤੇ ਨਥਿੰਗ ਬੈਡ ਇਨ it.